ਜਿਵੇਂ ਮੈਂ ਜਲੰਧਰ ਨੂੰ ਦੇਖਿਆ ਬਚਪਨ ਤੋਂ ਹੁਣ ਤੱਕ, ਮੈਂ ਮਿੱਠਾਪੁਰ ਪਿੰਡ ਹੈ ਮੇਰਾ, ਜਲੰਧਰ ਸ਼ਹਿਰ ਤੋਂ 2-4 ਕਿਲੋਮੀਟਰ ਪਰੇ ਨੂੰ, ਦੱਖਣੀ ਗੁੱਠੇ। ਉੱਥੋਂ ਜਾਣਾ ਤੇ ਨਾਨਕਾ ਪਿੰਡ ਸੀ ਧੋਬੜੀ।
ਰਾਈਟਰ, ਨਾਵਲਿਸਟ, ਬੇਬਾਕ ਪੱਤਰਕਾਰ, ਚਿੰਤਕ ਤੇ ਯਾਰਾਂ ਦਾ ਯਾਰ, ਜਿਸ ਨੇ ਦੱਸਿਆ ਸ਼ਹਿਰ ਵਿੱਚ ਉਸ ਬੰਦੇ ਦਾ ਹੋਣਾ ਜਿਸ ਨੂੰ ਚਿੰਤਾ ਹੈ ਸ਼ਹਿਰ ਦੀ, ਜਿਸ ਨੂੰ ਪਿਆਰ ਹੈ ਆਪਣੀ ਭਾਸ਼ਾ ਨਾਲ, ਜੋ ਹਮੇਸ਼ਾ ਹਾਸ਼ੀਆਗਤ ਲੋਕਾਂ ਲਈ ਹਾਜ਼ਰ ਰਿਹਾ, ਆਪਣੇ ਪਾਗਲ ਸ਼ਬਦ, ਪੰਚਮ ਸੁਰ ਤੇ ਬੇਲਿਹਾਜ਼ ਲਹਿਜ਼ੇ ਨਾਲ। ਹਾਜ਼ਰ ਹੈ ਦੋਸਤੋ ਦੇਸਰਾਜ ਕਾਲੀ।
ਹਾਜ਼ਰ ਹਾਂ ਦੋਸਤੋ ਮੈਂ ਦੇਸਰਾਜ ਕਾਲੀ। ਹਾਜ਼ਰ ਹਾਂ ਦੋਸਤੋ ਮੈਂ ਦੇਸਰਾਜ ਕਾਲੀ। ਦੇਸਰਾਜ ਕਾਲੀ, ਦੇਸਰਾਜ ਕਾਲੀ। ਹਾਜ਼ਰ ਹਾਂ ਦੋਸਤੋ ਮੈਂ ਦੇਸਰਾਜ ਕਾਲੀ।
ਦੇਸਰਾਜ ਕਾਲੀ ਨੇ ਆਪਣੀ ਕਿਤਾਬ ਪਰਨੇਸ਼ਵਰੀ ਦੀ ਭੂਮਿਕਾ ਵਿੱਚ ਲਿਖਿਆ ਕਿ ਪਿੰਡ ਨਾਲੋਂ ਟੁੱਟਿਆਂ 3 ਵਰ੍ਹਿਆਂ ਤੋਂ ਉੱਪਰ ਹੋ ਚੁੱਕੇ ਹਨ। ਇਸ ਸਮੇਂ ਦੌਰਾਨ ਮਾਂ ਤੁਰ ਗਈ, ਅੰਦਰੋਂ ਕੜਕ ਕਰਕੇ ਕੁਝ ਟੁੱਟਿਆ। ਕਾਲੀ ਨੂੰ ਇਸ ਦੁਨੀਆ ਤੋਂ ਗਿਆਂ ਲਗਭਗ 7 ਮਹੀਨੇ ਹੋ ਗਏ ਨੇ ਤੇ ਸ਼ਹਿਰ ਜਿਸ ਵਿੱਚ ਉਸਦੀ ਜਾਨ ਵਸਦੀ ਸੀ, ਪਤਾ ਨਹੀਂ ਕਿੰਨੇ ਮੋੜਾਂ ਕੋਨਿਆਂ ਵਿੱਚ ਉਸ ਨੂੰ ਯਾਦ ਕਰਕੇ ਕੜਕ ਦੇਣੀ ਕੁਝ ਟੁੱਟਦਾ ਹੋਵੇ। ਕਾਲੀ ਦਾ ਜਲੰਧਰ, ਜਲੰਧਰ ਦਾ ਕਾਲੀ, ਜੋ ਨਾਥ ਚੌਰੇ ਵਿੱਚ ਬੈਠਾ ਬੈਠਾ ਆਪਣਾ ਚਾਨਣ ਪੂਰੀ ਦੁਨੀਆ ਵਿੱਚ ਫੈਲਾ ਗਿਆ।
ਅੱਜ ਸਾਡੇ ਨਾਲ ਹੈਗੇ ਜੀ ਦੇਸਰਾਜ ਕਾਲੀ ਜੀ ਦੀ ਧਰਮ ਪਤਨੀ ਅੰਜੂ ਜੀ। ਨਮਸਕਾਰ ਜੀ।
ਨਮਸਕਾਰ।
ਅਸੀਂ ਮੰਨਦੇ ਹਾਂ ਜੀ ਕਿ ਜਿਹੜਾ ਉਹਨਾਂ ਦਾ ਘਾਟਾ ਵਾ ਦੇਸਰਾਜ ਜੀ ਦਾ, ਉਹ ਕਦੀ ਪੂਰਾ ਨਹੀਂ ਹੋ ਸਕਦਾ, ਪਰ ਫਿਰ ਵੀ ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਤੁਸੀਂ ਉਹਨਾਂ ਨਾਲ ਕੋਈ ਸਾਨੂੰ ਕੋਈ ਗੱਲ ਸਾਂਝੀ ਕਰਕੇ ਦੱਸੋ ਉਹਨਾਂ ਬਾਰੇ।
ਦੇਸਰਾਜ ਕਾਲੀ ਨਾਮ ਨੂੰ ਮੈਂ ਆਪਣੇ ਨਾਲ ਬਹੁਤ ਫਕਰ ਮਹਿਸੂਸ ਕਰਦੀ ਹੁੰਦੀ ਹਾਂ।
ਕਾਲੀ ਲਿਖਤਾਂ ਨੂੰ ਗਿਣੇ ਮਿੱਥੇ ਕਾਲਖੰਡ ਵਿੱਚ ਨਹੀਂ ਸੀ ਮਾਪਦਾ।
ਅਸੀਂ ਵੀ ਸ਼ਾਇਦ ਕਾਲੀ ਨੂੰ ਜਨਮ ਮਰਨ ਦੀ ਗਿਣਤੀ ਵਿੱਚ ਨਹੀਂ ਬੰਨ੍ਹ ਸਕਦੇ। ਕਾਲੀ ਦਾ ਮੰਨਣਾ ਸੀ ਕਿ ਆਦਮੀ ਦਾ, ਲੇਖਕ ਦਾ ਇੱਕ ਪੈਰਲਲ ਸਮਾਂ ਹੁੰਦਾ, ਸੰਸਾਰ ਹੁੰਦਾ, ਆਪਣੀ ਤਰ੍ਹਾਂ ਦਾ ਵਰਤਮਾਨ ਹੁੰਦਾ ਤੇ ਆਪਣੀ ਤਰ੍ਹਾਂ ਦਾ ਇਤਿਹਾਸ। ਇਸ ਵਿੱਚ ਇੱਕ ਕ੍ਰੀਏਟਿਵ ਮਨੁੱਖ ਵਿਚਰਦਾ ਹੈ। ਹੁਣ ਲੱਗਦਾ ਹੈ ਦੇਸਰਾਜ ਕਾਲੀ ਪ੍ਰਾਪਤ ਵਰਤਮਾਨ ਅਤੇ ਸਿਰਜੇ ਗਏ ਸਮੇਂ ਵਿਚਕਾਰ ਇੱਕ ਅੰਤਹੀਣ ਸੜਕ ਵਿਛਾਉਂਦਾ, ਆਪਣੀ ਬੁਲਟ ਕੱਢਦਾ ਤੇ ਪੂਰੇ ਸ਼ਹਿਰ ਨੂੰ ਦੱਸਦਾ, ਸ਼ਹਿਰ ਵਿੱਚ ਸਾਹਣ ਹੋਣ ਦਾ ਮਤਲਬ।
ਜਲੰਧਰੀ ਨਾਥ ਨਾਲ ਜੁੜੇ ਵੀ ਤੁਹਾਨੂੰ ਗੱਲਾਂ ਮਿਲ ਜਾਂਦੀਆਂ ਨੇ ਕਿ ਜਲੰਧਰੀ ਨਾਥ ਨੇ ਇਹਦਾ ਨੀਂਹ ਪੱਥਰ ਰੱਖਿਆ ਸੀਗਾ। ਤਾਂ ਔਰ ਇੱਥੇ ਖੁਦਾਈ ਹੋਈ ਹੈ ਔਰ ਖੁਦਾਈ ਤੋਂ ਪਤਾ ਲੱਗਿਆ ਹੈ ਕਿ ਇਹ ਜਿਹੜੀ ਸਿੰਧ ਘਾਟੀ ਦੀ ਸੱਭਿਅਤਾ ਆ, ਉਹ ਜਲੰਧਰ ਦੇ ਆਸੇ-ਪਾਸੇ ਤੱਕ ਵੀ।
ਕਿਸੇ ਨੇ ਕਹਿਣਾ, ਉੱਧਰ ਨੂੰ ਗਿਆ ਦੇਸਰਾਜ ਕਾਲੀ, ਉੱਧਰ ਦੇਖਿਆ। ਕਾਲੀ ਨੂੰ ਪੁੱਛੋ। ਕਾਲੀ ਕਦੇ ਵਿਰਸਾ ਵਿਹਾਰ, ਕਦੇ ਪ੍ਰੈਸ ਕਲੱਬ, ਕਦੇ ਹਾਲ ਤੇ ਫੇਰ ਆਪਣਾ ਟਿਕ ਟਿਕਾ ਕਰਕੇ ਨਾਥ ਚੋਰੇ ਬੈਠਦਾ। ਸ਼ਾਮ ਹੁੰਦੀ, ਕਾਲੀ ਦੇ ਲਫ਼ਜ਼ਾਂ ਵਿੱਚ ਕਹੀਏ ਤਾਂ ਧੂਣੀ ਜੁੜਦੀ। ਨਾਥ ਬਦਲਦੇ ਰਹਿੰਦੇ, ਕਾਲੀ ਉਹੀ ਰਿਹਾ, ਧੂਣੀ ਉਹੀ ਰਹੀ।
ਦੇਸਰਾਜ ਕਾਲੀ ਜਿਹੜੇ ਹੈ, ਇੱਕ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਲੇਖਕ ਦੇ ਨਾਲ ਨਾਲ ਇੱਕ ਵਧੀਆ ਪੱਤਰਕਾਰ ਵੀ ਸਨ।
ਅੱਛਾ ਜੀ।
ਔਰ ਉਹ ਆਪਣਾ ਇੱਕ YouTube channel ਵੀ ਚਲਾਉਂਦੇ ਸੀ। ਉਹਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਜਨਰਲ ਨੌਲੇਜ ਸੀ, ਜਿਹੜੀ ਉਹਨਾਂ ਦੀ ਪਕੜ ਸੀ ਪੱਤਰਕਾਰਤਾ ਦੇ ਉੱਤੇ, ਜੋ ਵਿਸ਼ੇ ਜੋ ਮੌਕੇ ਦੇ ਵਿਸ਼ੇ ਹੁੰਦੇ ਸੀ, ਉਹਨਾਂ 'ਤੇ ਉਹ ਰੋਜ਼ ਡੇਲੀ ਵੀਡੀਓ ਪਾਉਂਦੇ ਸੀ।
ਜੀ ਜੀ।
ਔਰ ਉਹ ਵੀਡੀਓ ਪਾ ਕੇ ਜਿਹੜੀ ਉਹ ਵੀਡੀਓ ਦੇਖੀ ਦੀ ਸੀ, ਉਹ ਵੀਡੀਓ ਜਿਹੜੀ ਹੈ ਉਹ ਲੋਕਾਂ ਨੂੰ ਬਹੁਤ ਪ੍ਰੇਰਿਤ ਕਰਦੀ ਸੀ।
ਜੀ ਜੀ। ਅੱਛਾ ਜੀ।
ਜਿਹੜੇ ਪੱਤਰਕਾਰਤਾ ਸਿੱਖਣ ਵਾਲੇ ਬੱਚੇ ਹੈ, ਨਵੇਂ ਜਿਹੜੀ ਪੀੜ੍ਹੀ ਹੈ ਜਰਨਲਿਜ਼ਮ ਕਰਨ ਵਾਲੀ, ਉਹ ਉਹਨਾਂ ਤੋਂ ਬਹੁਤ ਕੁਝ ਸਿੱਖ ਸਕਦੀ ਸੀ ਕਿ ਕਿਵੇਂ ਆਪਾਂ ਆਪਣੀ ਗੱਲਬਾਤ ਨੂੰ ਪਬਲਿਕ ਤੱਕ ਜਰਨਲ ਇੱਕ ਆਮ ਭਾਸ਼ਾ ਦੇ ਵਿੱਚ ਜਿਹੜੀ ਹੈ ਰੱਖੀਏ।
ਜੀ। ਜੀ ਜੀ, ਬਿਲਕੁਲ।
ਔਰ ਉਹ ਉਹਨਾਂ ਦੀ ਜਿਹੜੀ ਉਹ ਸ਼ੈਲੀ ਸੀ, ਉਹ ਲੋਕਾਂ ਨੂੰ ਪ੍ਰਭਾਵਿਤ ਕਰਦੀ ਸੀ ਔਰ ਲੋਕ ਉਹਨਾਂ ਦੀ ਵੀਡੀਓ ਨੂੰ ਬਹੁਤ ਲਾਈਕ ਕਰਦੇ ਸੀ।
ਜਦੋਂ ਉਹਨਾਂ ਨੇ ਨਵੇਂ ਨਵੇਂ ਪੱਤਰਕਾਰੀ ਸ਼ੁਰੂ ਕੀਤੀ ਤਾਂ ਪਹਿਲਾਂ ਉਹ ਨਵੇਂ ਜ਼ਮਾਨੇ ਦੇ ਵਿੱਚ ਅਟੈਚ ਸਨ ਤੇ ਮੇਰੀ ਇੱਕ ਕਹਾਣੀਆਂ ਦੀ ਪੁਸਤਕ ਉਦੋਂ ਆਈ ਸੀ ਛਪ ਕੇ, ਉਹਦੇ ਬਾਰੇ ਉਹਨਾਂ ਨੇ ਇੱਕ ਆਰਟੀਕਲ ਲਿਖਿਆ ਸੀਗਾ ਜਿਹੜਾ ਨਵੇਂ ਜ਼ਮਾਨੇ 'ਚ ਛਪਿਆ ਸੀ।
ਜੀ ਜੀ। ਜੀ ਸਰ।
ਔਰ ਉਹ ਅਖਬਾਰ ਮੇਰੇ ਕੋਲ ਲੈ ਕੇ ਆਏ ਸੀਗੇ ਮੈਨੂੰ ਦਿਖਾਉਣ ਵਾਸਤੇ ਵੀ ਇਹ ਤੁਹਾਡਾ ਆਰਟੀਕਲ ਮੈਂ ਲਿਖਿਆ। ਤਾਂ ਮੈਨੂੰ ਉਹਨਾਂ ਦੀ ਗੱਲਬਾਤ ਤੋਂ ਲੱਗਦਾ ਸੀਗਾ ਵੀ ਇਹ ਕਾਫੀ ਜ਼ਹੀਨ ਹੈ ਇਹ ਮੁੰਡਾ ਔਰ ਇਹ ਅੱਗੇ ਵਧੇਗਾ। ਫਿਰ ਸਾਡੇ ਸੰਬੰਧ ਜਿਹੜੇ ਵੱਧਦੇ ਗਏ, ਉਹ ਪੱਤਰਕਾਰੀ ਦੇ ਵਿੱਚ ਆ ਗਏ ਪੂਰੀ ਤਰ੍ਹਾਂ ਦੇ ਉੱਤੇ, ਭਾਸਕਰ ਦੇ ਵਿੱਚ ਵੀ ਕੰਮ ਕਰਦੇ ਰਹੇ।
ਜੀ ਸਰ।
ਤੇ ਫਿਰ ਇਸੇ ਦੌਰਾਨ ਹੀ ਮੈਨੂੰ ਉਹਦੀਆਂ ਦੋ ਗੱਲਾਂ ਜਿਹੜੀਆਂ ਸੀਗੀਆਂ ਉਹ ਬੜੀਆਂ ਅੱਛੀਆਂ ਲੱਗਦੀਆਂ ਸੀਗੀਆਂ।
ਅਜਿਹਾ ਤਾਂ ਕਦੇ ਨਹੀਂ ਹੋਇਆ ਕਿ ਉਹਦੀ ਯਾਦ ਨੂੰ ਭੁੱਲੇ ਹੋਈਏ।
ਉਹਦੀ ਯਾਦ ਹਮੇਸ਼ਾ ਰਹਿੰਦੀ ਹੈ ਮਨ ਦੇ ਵਿੱਚ, ਕਿਉਂਕਿ ਜਿੰਨਾ ਸਮਾਂ ਉਹਦੇ ਨਾਲ ਗੁਜ਼ਾਰਿਆ ਉਹ ਸਾਰਾ ਹੀ ਸਮਾਂ ਯਾਦਗਾਰੀ ਸੀ। ਉਹਦੀਆਂ ਸਾਹਿਤਕ ਗੱਲਾਂ, ਉਹਦੀਆਂ ਸਮਾਜਿਕ ਗੱਲਾਂ, ਉਹਦੀਆਂ ਸਿਆਸੀ ਗੱਲਾਂ, ਉਹਦੇ ਚੋਣ ਵਿਸ਼ਲੇਸ਼ਣ, ਉਹਦਾ ਸਮਾਜ ਦੇ ਉੱਤੇ ਟਿੱਪਣੀਆਂ, ਉਹਦੀਆਂ ਉਹ ਲਿਖਤਾਂ ਬਾਰੇ ਉਹਦੇ ਵੱਲੋਂ ਕਹੀਆਂ ਹੋਈਆਂ ਗੱਲਾਂ, ਉਹ ਸਾਰੀਆਂ ਜਿਹੜੀਆਂ ਨੇ ਯਾਦ ਆਉਂਦੀਆਂ। ਅਤੇ ਸਾਨੂੰ ਲੱਗਦਾ ਸ਼ਾਇਦ ਉਹ ਇੰਨੀ ਕਾਹਲੀ ਨਾਲ ਕੰਮ ਇਸੇ ਕਰਕੇ ਕਰ ਰਿਹਾ ਸੀਗਾ ਕਿ ਉਹਦੇ ਕੋਲ ਸਮਾਂ ਥੋੜ੍ਹਾ ਸੀ। ਉਹ ਥੋੜ੍ਹੇ ਸਮੇਂ 'ਚ ਬਹੁਤ ਸਾਰਾ ਕੰਮ ਕਰਕੇ ਉਹਨੇ ਅੱਗੇ ਅਗਲੇ ਪੰਧ 'ਤੇ ਚਲੇ ਜਾਣਾ ਸੀ, ਇਸ ਕਰਕੇ ਉਹ ਕਾਹਲੀ ਕਾਹਲੀ ਦੇ ਵਿੱਚ ਕੰਮ ਕਰਦਾ ਰਿਹਾ।
ਅਸੀਂ ਸੋਚ ਨਹੀਂ ਸਕਦੇ ਕਿ ਉਹ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਜਲਦੀ ਸਾਡੇ ਤੋਂ ਵਿਦਾ ਹੋ ਜਾਏਗਾ। ਅਸੀਂ ਜਿੰਨੇ ਵੀ ਪੱਤਰਕਾਰ ਹਾਂ, ਹਮੇਸ਼ਾ ਟਾਈਮ ਟੂ ਟਾਈਮ ਉਹਨਾਂ ਕੋਲੋਂ ਕੁਛ ਨਾ ਕੁਛ ਸਿੱਖਣ ਵਾਸਤੇ ਉਹਨਾਂ ਦੇ ਦਫ਼ਤਰ ਵੀ ਜਾਂਦੇ ਰਹੇ ਹਾਂ। ਮੈਨੂੰ ਯਾਦ ਹੈ, ਮੈਂ ਇਸ ਤੋਂ ਪਹਿਲਾਂ ਵੀ ਇਲੈਕਸ਼ਨ ਲੜਿਆ ਸੀ ਪ੍ਰੈਸ ਕਲੱਬ ਦਾ।
ਅੱਛਾ ਜੀ।
ਇਸ ਵਾਰ ਮੈਂ ਜਿੱਤਿਆ, ਉਦੋਂ ਮੈਂ ਹਾਰ ਗਿਆ ਸੀ ਇਲੈਕਸ਼ਨ। ਪਰ ਉਹਨਾਂ ਨੇ ਮੈਨੂੰ ਬਹੁਤ ਮੋਟੀਵੇਸ਼ਨ ਕੀਤੀ, ਮੈਨੂੰ ਚੀਜ਼ਾਂ ਦੱਸੀਆਂ ਕਿ ਕਿਵੇਂ ਹੈ ਪੱਤਰਕਾਰਾਂ ਦੀਆਂ ਸਮੱਸਿਆਵਾਂ ਕੀ ਨੇ, ਤੁਸੀਂ ਕਿੱਦਾਂ ਪੱਤਰਕਾਰਾਂ ਨਾਲ ਮਿਲ ਕੇ ਆਪਣੇ ਜਿਹੜੀ ਗੱਲ ਨੂੰ ਅੱਗੇ ਵਧਾ ਸਕਦੇ ਹੋ। ਪਰ ਇੱਕ ਚੀਜ਼ ਹੀ ਉਹਨਾਂ ਦੀ, ਜਿਹੜੀ ਗੱਲ 'ਤੇ ਉਹ ਅੜ ਗਏ ਅੜ ਗਏ। ਉਹਨਾਂ ਨੇ ਕਦੀ ਵੀ ਸਮਝੌਤਾ ਨਹੀਂ ਕੀਤਾ ਕਿਸੇ ਗੱਲ ਨਾਲ ਵੀ। ਜੇ ਉਹਨਾਂ ਨੂੰ ਕੋਈ ਬੰਦਾ ਪਸੰਦ ਨਹੀਂ ਤਾਂ ਮੂੰਹ 'ਤੇ ਕਹਿ ਦਿੰਦੇ ਸੀ ਕਿ ਇਹ ਬੰਦਾ ਯਾਰ ਇੱਦਾਂ ਦਾ।
ਉਮੀਦ ਸਾਨੂੰ ਸੀ ਕਿ ਅਜੇ ਉਹ ਹੋਰ ਬਹੁਤ ਸਾਰਾ ਕੰਮ ਕਰੇਗਾ, ਸਮਾਜ ਨੂੰ ਦਿਸ਼ਾ ਨਿਰਦੇਸ਼ ਦੇਣ ਵਾਲਾ। ਮੈਨੂੰ ਉਹ ਦਿਨ ਬੜੇ ਚੰਗੀ ਤਰ੍ਹਾਂ ਯਾਦ ਨੇ ਜਦੋਂ ਮੈਂ ਅਜੇ ਜਗਬਾਣੀ ਅਖਬਾਰ ਵਿੱਚ ਕੰਮ ਕਰਦਾ ਸੀ ਅਤੇ ਕਾਲੀ ਵੱਲੋਂ ਕੀਤਾ ਹੋਇਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬੜੀ ਪ੍ਰਮੁੱਖ ਬਾਣੀ ਸ਼੍ਰੀ ਜਪੁਜੀ ਸਾਹਿਬ ਦਾ ਜਿਹੜਾ ਅਨੁਵਾਦ ਹੈ, ਟੀਕਾ ਆ, ਉਹਦੇ ਵਿੱਚ ਛਪਿਆ ਸੀ ਔਰ ਉਸ ਨੂੰ ਇੰਨਾ ਜ਼ਿਆਦਾ ਪਸੰਦ ਕੀਤਾ ਗਿਆ ਕਿ ਉਹਦੀ ਅੱਗੇ ਤੋਂ ਅੱਗੇ ਹੋਰ ਡਿਮਾਂਡ ਆਉਂਦੀ ਰਹੀ ਅਤੇ ਜਿਹੜੀਆਂ ਐਡਵਾਂਸ ਕਿਸ਼ਤਾਂ ਜਿਹੜੀਆਂ ਸੀ ਉਹਨਾਂ ਦੇ ਵੱਲੋਂ ਉਹ ਵੀ ਮੰਗੀਆਂ ਜਾਂਦੀਆਂ ਰਹੀਆਂ।
ਉਹ ਇਸ ਸਮਾਜ ਦੇ ਵਿੱਚ ਨਿੱਤਰਦਿਆਂ ਜਦੋਂ ਉਹਨੇ ਕਿਸੇ ਬਾਰੇ ਕੋਈ ਗੱਲ ਕਰਨੀ ਹੁੰਦੀ ਸੀਗੀ ਤਾਂ ਉਹ ਪੂਰੀ ਬੇਬਾਕੀ ਨਾਲ ਕਰਦਾ ਸੀਗਾ ਔਰ ਲੋਕਾਂ ਦੇ ਮੂੰਹ ਦੇ ਉੱਤੇ ਵੀ ਗੱਲ ਕਰ ਦਿੰਦਾ ਸੀਗਾ ਵੀ ਤੂੰ ਆਪਣੀ ਗੱਲ ਠੀਕ ਕਹੀ ਆ ਕਿ ਗਲਤ ਕਹੀ ਆ। ਇਹ ਉਹਦੀ ਬੇਬਾਕੀ ਜਿਹੜੀ ਸੀਗੀ ਉਹ ਬੜੀ ਕਮਾਲ ਦੀ ਸੀ।
ਅਸੀਂ ਸਾਰੇ ਮਿੱਤਰ ਕੋਸ਼ਿਸ਼ ਕਰਾਂਗੇ ਕਿ ਉਸ ਦੀ ਯਾਦ ਨੂੰ ਹਮੇਸ਼ਾ ਹਮੇਸ਼ਾ ਲਈ ਕਾਇਮ ਰੱਖੀਏ ਅਤੇ ਉਸ ਸੰਬੰਧ ਦੇ ਵਿੱਚ ਕੁਛ ਨਾ ਕੁਛ ਅਜਿਹੇ ਕਾਰਜ ਕਰੀਏ ਜਿਨ੍ਹਾਂ ਵਿੱਚੋਂ ਕਾਲੀ ਵੀ ਝਲਕਦਾ ਰਹੇ, ਉਹਦੀ ਸੋਚ ਵੀ ਝਲਕਦੀ ਰਹੇ ਅਤੇ ਸਮਾਜ ਨੂੰ ਵੀ ਕੁਛ ਦਿਸ਼ਾ ਨਿਰਦੇਸ਼ ਮਿਲਦੇ ਰਹਿਣ।
ਮੈਂ ਉਸ ਸਮੁੰਦਰ ਦੇ ਵਿੱਚ ਰਹਿ ਰਹੀ ਸੀ ਜਿਹੜਾ ਸ਼ਬਦਾਂ ਦਾ ਅਥਾਹ ਭੰਡਾਰ ਸੀ। ਈਵਨ ਕਿ ਮੈਂ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰਦੀ ਹਾਂ। ਮੈਂ ਅਗਰ ਕਾਲੀ ਦੇ ਮੁਕਾਬਲੇ ਮੈਂ ਕੁਛ ਵੀ ਨਹੀਂ ਹਾਂ। ਕਾਲੀ ਮੇਰੇ ਲਈ, ਅਸੀਂ ਇੱਕ ਦੋਸਤ, ਸਾਂਝ, ਮਤਲਬ ਇੱਕ ਅਜੀਬ ਸਾਡਾ ਸੀਗੀ। ਹਸਬੈਂਡ ਵਾਈਫ ਦਾ ਰਿਲੇਸ਼ਨ ਸਾਡੇ ਲਈ ਕੁਛ ਨਹੀਂ ਸੀ। ਅਸੀਂ ਦੋਨੋਂ, ਉਹ ਮੇਰਾ ਕਾਲੀ ਮੱਲਾ ਸੀ ਅਤੇ ਮੈਂ ਉਹਦੀ ਮਧਾਣੀ।
ਕਾਲੀ ਦੇ ਲਫ਼ਜ਼ਾਂ 'ਚ ਇੱਕ ਨੁਕਤਾ ਹੋਰ ਹੈ, ਮੈਂ ਆਪਣੀ ਗੁਜ਼ਰ ਬਸਰ ਪੱਤਰਕਾਰੀ ਕਰਕੇ ਕਰਦਾ ਹਾਂ। ਪੱਤਰਕਾਰੀ ਨੇ ਮੈਨੂੰ ਰੋਟੀ ਵੀ ਦਿੱਤੀ, ਤਲਖ਼ ਤਜ਼ੁਰਬੇ ਵੀ, ਜ਼ਖ਼ਮ ਵੀ, ਸਕੂਨ ਵੀ ਤੇ ਸੂਝ ਵੀ।
ਜੇ ਕਨਿੰਗਮ ਕੋਲੋਂ ਵੀ ਤੁਹਾਨੂੰ ਰਾਖਸ਼ ਹੀ ਲੱਭਣਾ ਆ ਜਲੰਧਰ, ਤਾਂ ਫਿਰ ਕਿਤੇ ਨਾ ਕਿਤੇ ਤੁਹਾਨੂੰ ਰੀਥਿੰਕ ਕਰਨਾ ਪੈਣਾ, ਰੀਇਵੈਲੂਏਟ ਕਰਨਾ ਪੈਣਾ। ਕਿਤੇ ਨਾ ਕਿਤੇ ਤੁਹਾਨੂੰ ਮਿੱਥ ਤੇ ਹਿਸਟਰੀ ਤੇ ਮਿੱਥ ਦੇ ਦੌਰਾਨ ਹੋਈਆਂ ਕਨਸਪੀਰੇਸੀਜ਼ ਜਿਹੜੀਆਂ ਨੇ ਉਹਦੇ ਬਾਰੇ ਤੁਹਾਨੂੰ ਸੁਚੇਤ ਹੋਣਾ ਪਏਗਾ।
ਦੇਸਰਾਜ ਕਾਲੀ ਜੀ ਨੂੰ ਜੀ ਅਸੀਂ ਕੀ, ਸਾਰੀ ਦੁਨੀਆ ਹੀ ਜਾਣਦੀ, ਸਾਰਾ ਹਿੰਦੁਸਤਾਨ ਜਾਣਦਾ, ਜੈਪੁਰ ਲਿਟਰੇਚਰ ਫੈਸਟੀਵਲ ਜਾਣਦਾ, ਸਾਰਾ ਕੁਝ। ਮਤਲਬ ਪੁੱਛਣ, ਮਤਲਬ ਦੇਸਰਾਜ ਕਾਲੀ ਜੀ ਨਾਲ ਸਾਡਾ ਇੱਕ ਤਰ੍ਹਾਂ ਦਾ ਫੈਮਿਲੀ ਰਿਲੇਸ਼ਨ ਹੀ ਸੀ। ਯਾਦਾਂ ਜੀ ਇੱਦਾਂ ਹੀ ਹੈ ਜੀ, ਮਤਲਬ ਕੋਈ ਇਹੋ ਜਿਹਾ ਦਿਨ ਨਹੀਂ ਸੀਗਾ ਕਿ ਜਦੋਂ ਉਹਨਾਂ ਨੇ ਇੱਥੇ ਨਹੀਂ ਆਉਣਾ। ਉਹਨਾਂ ਦਾ ਨਾਲ ਹੀ ਇੱਥੇ ਹੀ ਘਰ ਸੀਗਾ, ਜਿਹੜੀ ਚੀਜ਼ ਹੈਗੀ ਹੈ, ਤੇ ਆਪਣਾ ਨਾਲ ਹੀ ਉਹਨਾਂ ਨੇ, ਮਤਲਬ ਸਾਡੀ 9 ਵਜੇ ਸ਼ੋਪ ਖੁੱਲ੍ਹ ਜਾਂਦੀ ਸੀ ਤੇ 10 ਵਜੇ ਉਹ ਮਤਲਬ ਆ ਕੇ ਉਹਨਾਂ ਨੇ ਬੈਠਣਾ। ਉਹਨਾਂ ਨੇ ਇੱਥੇ ਮਤਲਬ ਬੈਠ ਕੇ ਹੀ ਜਾਣਾ ਔਰ ਨਵੀਆਂ ਗੱਲਾਂ ਸਾਨੂੰ ਸਮਝਾ ਕੇ ਜਾਣੀਆਂ ਲਿਟਰੇਚਰ ਬਾਰੇ, ਉੱਦਾਂ ਸਾਰੀਆਂ ਗੱਲਾਂ ਆਪਣੀ ਫੈਮਿਲੀ ਦੀਆਂ, ਅਸੀਂ ਉਹਨਾਂ ਨਾਲ ਫੈਮਿਲੀ ਦੀਆਂ ਗੱਲਾਂ ਕਰ ਲੈਣੀਆਂ ਆਪਣੀਆਂ।
एक निडर पर्सन बोल सकते हो, कोई डर नहीं था अंदर। वो जो भी जैसे मस्त मौलाना कुछ पंजाबी में बोलते हैं, तो वो ऐसा पर्सन थे।
ਜੀ ਜੀ।
और कभी भी कोई बात करो, कुछ करो, तो उनके नॉलेज भी काफ़ी थे। पंजाबी के ऊपर कमांड उसके बहुत अच्छा था, मतलब लैंग्वेज जो पंजाबी और ये तो मेरे जो आर्ट है, तो इधर कोई बार देखा तो पंजाब में थोड़ा सा समझ लोगों को इस फील्ड के कम थे। अब जो देशराज थे उनको आर्ट का वो जैसा भी है वो सभी चीज़ में दिलचस्पी रखते थे, मतलब इंटरेस्ट रखते थे।
ਠੀਕ ਹੈ ਜੀ।
तो उसके साथ फिर हमारा उसी ढंग से जैसे बैठना, कभी बातें करना, कभी स्कल्पचर क्या बना रहा हो, कभी उनको फ्रेंड को बुला के ले आना, देखो जी ये बासु जी कैसा मज़ा ले रहा है काम में। तो उनके खुद को नॉलेज थे तभी वो उसको शेयर करते थे दूसरों को ज़्यादा। पेपर में जब लिखते थे तो एकदम अलग ढंग से लिखते थे, लेकिन ये जो सोच भी थे वो भी अलग ही थे उनके, डिफरेंट।
ਜੀ।
सो अनफॉर्चुनेटली नहीं है, लेकिन उनको लगता था कि और ज़्यादा दिन रहते तो जालंधर जैसे जगह पे और ज़्यादा कोई आर्ट प्रमोट होते।
16 ਮਾਰਚ ਨੂੰ ਉਹਨਾਂ ਦਾ ਜਨਮ ਦਿਨ ਆ ਰਿਹਾ ਤੇ ਉਹਦੇ ਉੱਤੇ ਤੁਸੀਂ ਕੁਝ ਕੀ ਕਹਿਣਾ ਚਾਹੋਗੇ?
16 ਮਾਰਚ ਭਾਜੀ ਦਿਨ ਬਹੁਤ ਵੱਡਾ ਦਿਨ ਹੈ ਜੀ, ਜਿਹੜੀ ਚੀਜ਼ ਹੈਗੀ ਹੈ ਉਹ ਭੁੱਲ ਨਹੀਂ ਸਕਦੇ, ਕਿਉਂਕਿ ਸਾਨੂੰ 10 ਸਾਲ ਹੋ ਗਏ ਸੀ ਨਾਥ ਚੋਰੇ ਜਾਂਦੇ, ਕਿਉਂਕਿ ਮੈਂ 10 ਸਾਲ ਹੋ ਗਏ ਸੀ ਉਹਨਾਂ ਦਾ ਜਨਮ ਦਿਨ ਅਸੀਂ ਇਕੱਠੇ ਹੀ ਮਨਾਉਂਦੇ ਸੀ ਜੀ ਉਹਨਾਂ ਦਾ। ਅਸੀਂ ਨਹੀਂ, ਮੱਖਣ ਭਾਜੀ ਹੋ ਗਏ, ਤਸਕੀਨ ਭਾਜੀ ਹੋ ਗਏ, ਸ਼ਿਵਦੀਪ ਭਾਜੀ ਹੋ ਗਏ, ਗੀਤਾ ਦੀਦੀ ਹੋ ਗਏ, ਸਭ ਨੇ ਇਕੱਠੇ ਮਨਾਉਣਾ ਜੀ ਵਨ ਬਾਏ ਵਨ। ਮਤਲਬ ਨਾਥ ਚੋਰੇ ਜਿਹੜਾ ਵਾ, ਮਤਲਬ ਕਹਿ ਨਹੀਂ ਸਕਦੇ ਕਿ ਮਜਮਾ ਲੱਗਾ ਹੀ ਰਹਿੰਦਾ ਸੀ ਜੀ, ਜਿਹੜੀ ਚੀਜ਼ ਹੈਗੀ।
ਬਹੁਤ ਮਹਾਨ ਸ਼ਖਸੀਅਤ ਸੀ। ਉਹ ਵਿਚਾਰੇ ਬਹੁਤ ਜਲਦੀ ਚਲੇ ਗਏ। ਵੈਸੇ ਜਿੰਨੀ ਏਜ ਸੀ ਉਸ ਹਿਸਾਬ ਨਾਲ ਮਤਲਬ ਉਹ, ਬਾਕੀ ਤਾਂ ਹੁਣ ਇਹ ਚੀਜ਼ਾਂ ਉੱਪਰ ਵਾਲੇ ਦੇ ਹੱਥ ਹੈ, ਬੰਦੇ ਦੇ ਹੱਥ ਵੱਸ ਕੁਛ ਨਹੀਂ ਹੈਗਾ। ਜਿੰਨੀ ਜਲਦੀ ਉਹ ਪ੍ਰੋਗਰੈਸ ਕਰ ਰਿਹਾ ਸੀ, ਅਤੇ ਇਹ ਚੀਜ਼ ਦਾ ਨਹੀਂ ਸੀ ਪਤਾ ਵੀ ਉਹਨੇ ਇੰਨੀ ਜਲਦੀ ਚਲੇ ਜਾਣਾ। ਅਤੇ ਬਾਕੀ ਇਹ ਵੀ ਮੇਰੇ ਨਾਲ ਤਾਂ ਕਾਫੀ ਸਾਲਾਂ ਤੋਂ ਉਹਦਾ ਲਿੰਕ ਹੋਇਆ, ਤਕਰੀਬਨ 4-5 ਸਾਲਾਂ ਤੋਂ ਜ਼ਿਆਦਾ ਹੋਏ, ਜ਼ਿਆਦਾ ਕਲੋਜ਼ ਸੀ।
कोई ऐसी बात जो आप हम बता सके, शेयर कर सके हमसे देसराज जी के बारे में?
मेरे को लेटेस्ट जो उनके साथ एक थे, वो जो मुझे अच्छा लगा था कि उसका एक उद्देश्य भी थे कि केवल विजुअल आर्ट नहीं और ना ही केवल परफॉर्मिंग आर्ट, सारे आर्ट को मिक्स करके एक जगह पे लेके तो आओ, देखो क्या बनता है।
ਪਹਿਲਾਂ ਤਾਂ ਘੱਟ ਵੱਧ ਹੀ ਮਿਲਦੇ ਸੀ, ਹੁਣ ਤਾਂ ਮੈਂ ਜਿਸ ਵੇਲੇ ਉਹਨੇ ਮੇਰੀ ਇੰਟਰਵਿਊ ਵਗੈਰਾ ਵੀ ਲਿੱਤੀਆਂ ਨੇ ਕਈ ਜਗ੍ਹਾ, ਔਰ ਉਹਨੇ ਮੇਰੇ ਬਾਰੇ ਬੁੱਕ ਵੀ ਲਿਖੀ ਹੈ। ਉਹਨਾਂ ਦੀ ਜਿਹੜੀ ਸਮਝ ਸੀ, ਜਿੰਨਾ ਉਹਨਾਂ ਨੂੰ ਨੌਲੇਜ ਸੀ, ਅਤੇ ਇੱਕ ਮਹਾਨ ਸ਼ਖਸੀਅਤ ਸੀ ਜੀ ਉਹ। ਦੇਸਰਾਜ ਕਾਲੀ ਜੀ ਤਾਂ ਮਤਲਬ ਬਹੁਤ ਅੱਛੇ ਇਨਸਾਨ ਸੀ ਜੀ।
ਅਸੀਂ ਦੋਨੋਂ ਬਹੁਤ ਅੱਛੇ ਸੰਸਾਰ ਦੇ ਗਿਆਨ ਭੰਡਾਰ ਦੇ ਵਿੱਚ ਰਹਿੰਦੀ ਸੀ ਮੈਂ। ਮੈਂ ਕਾਲੀ ਦਾ ਇੰਨਾ ਕੁ ਮਤਲਬ ਦੇਣ ਨਹੀਂ ਦੇ ਸਕਦੀ ਜਿਹੜਾ ਕਿ ਉਹਨੇ ਅੱਜ ਤੱਕ ਮੈਨੂੰ ਕਈ ਚੀਜ਼ਾਂ ਨਾਲ ਜੋੜਿਆ, ਕਈ ਗਿਆਨ ਦੀਆਂ ਚੀਜ਼ਾਂ ਮੈਂ ਕਾਲੀ ਕੋਲੋਂ ਸਿੱਖੀਆਂ। ਕਿ ਮੈਂ ਜਿਸ ਸੰਸਾਰ ਨਾਲ ਜੁੜੀ ਹੋਈ ਸੀ, ਉਹਨੇ ਮੈਨੂੰ ਉਹ ਸਭ ਕੁਝ ਸਿਖਾਇਆ, ਦੁਨੀਆ ਦਾ ਰਵੱਈਆ।
ਜੀ।
ਈਵਨ ਕਿ ਮੈਂ ਮਤਲਬ ਆਪਣੇ ਸ਼ਬਦ ਨਹੀਂ ਦੇ ਪਾਉਂਦੀ ਹੁੰਦੀ ਕਾਲੀ ਦੇ ਲਈ। ਕਾਲੀ ਇੱਕ ਉਹ ਗਿਆਨ ਦਾ ਭੰਡਾਰ ਸੀ ਜਿਹਦੇ ਕੋਲੋਂ ਜਿੰਨਾ ਮੈਂ ਚਾਹੁੰਦੀ ਸਿੱਖ ਸਕਦੀ ਸੀ, ਪਰ ਮੈਂ ਆਪਣਾ ਵਕਤ ਖੁੰਝਾ ਲਿਆ ਆਪਣੀ ਗ੍ਰਸਥੀ ਦੇ ਵਿੱਚ। ਕਾਲੀ ਨੇ ਸ਼ਬਦਾਂ ਦੇ ਨਾਲ ਜੋੜਿਆ, ਕਾਲੀ ਨੇ ਆਪਣਾ ਇੱਕ ਸਾਹਿਤਿਕ ਸਮਾਜ ਦੇ ਨਾਲ ਆਪਣੇ ਆਪ ਨੂੰ ਬਹੁਤ ਬਹੁਤ ਸਾਰੀਆਂ ਉਪਾਧੀਆਂ ਉਹਨੇ ਲਈਆਂ ਹੋਈਆਂ। ਫਿਰ ਕਾਲੀ ਨੂੰ ਅਸੀਂ ਫੱਕਰ ਕਹਿੰਦੇ ਸੀ ਘਰ ਦੇ ਸਾਰੇ। ਅਸੀਂ ਕਹਿੰਦੇ ਸੀ ਕਿ ਉਹ ਇੱਕ ਫੱਕਰ ਹੈ ਜਿਹਨੂੰ ਕਿਸੇ ਚੀਜ਼ ਨਾਲ ਮੋਹ ਨਹੀਂ ਸਿਵਾਏ ਆਪਣੇ ਸ਼ਬਦਕੋਸ਼ ਤੋਂ, ਔਰ ਸ਼ਬਦਾਂ ਦੇ ਗਿਆਨ ਨਾਲ ਉਹ ਇੱਕ ਰਾਈਟਰ ਦੇ ਨਾਲ ਨਾਲ, ਇੱਕ ਜਰਨਲਿਜ਼ਮ ਦੇ ਨਾਲ ਨਾਲ, ਇੱਕ ਬਾਣੀ ਦੇ, ਗੁਰਬਾਣੀ ਦਾ ਉਹਨਾਂ ਨੂੰ ਇੰਨਾ ਗਿਆਨ ਸੀ ਕਿ ਸਾਨੂੰ ਕਈ ਚੀਜ਼ਾਂ ਸਿਖਾ ਕੇ ਗਏ।
ਜੀ।
ਕਬੀਰ, ਨਾਮਦੇਵ, ਇੱਦਾਂ ਦੇ ਮਤਲਬ ਵੱਡੇ ਮਹਾਂਰਿਸ਼ੀਆਂ ਦੀ ਬਾਣੀ ਨਾਲ ਸਾਨੂੰ ਜੋੜਿਆ ਉਹਨਾਂ ਨੇ, ਸਾਨੂੰ ਉਸ ਬਾਰੇ ਗਿਆਨ ਦਿੱਤਾ।
ਬੜੀ ਹਾਂਜੀ ਹਾਂਜੀ।
ਜਾਂਦੇ ਜਾਂਦੇ ਵੀ ਮੈਨੂੰ ਯਾਦ ਹੈ, ਕਾਲੀ ਇੱਕ ਦਿਨ ਮੇਰੀ ਵਿਚਕਾਰ ਬੇਟੀ ਛੋਟੀ ਜ਼ੁਨੀਸ਼, ਜਿਹਦਾ ਨਾਮ ਅਸੀਂ ਗੱਪਾ ਕਹਿੰਦੇ ਹਾਂ ਉਹਨੂੰ, ਉਹਨਾਂ ਨੇ ਗੱਪੂ ਨੂੰ ਸਪੈਸ਼ਲ ਕਬੀਰ ਦੇ ਦੋਹਿਆਂ ਨਾਲ ਲਿਖ ਕੇ ਸਮਝਾਇਆ, ਉਹਨੂੰ ਬਕਾਇਦਾ ਉਹਦਾ ਅਰਥ ਸਮਝਾ ਕੇ ਦੱਸਿਆ ਕਿ ਕਬੀਰ ਜੀ ਦੇ ਦੋਹਿਆਂ ਰਾਹੀਂ ਜੀਵਨ ਇੰਨਾ ਸਾਦਗੀ ਭਰਿਆ ਹੁੰਦਾ ਕਿ ਅਸੀਂ ਉਸ ਸਾਦਗੀ ਨੂੰ ਛੱਡ ਕੇ ਪਤਾ ਨਹੀਂ ਕਿਹੜੀ ਦੌੜ 'ਚ ਰੁੱਝ ਜਾਂਦੇ ਹਾਂ। ਔਰ ਇਹ ਸੱਚੀ ਹੁਣ ਮੈਨੂੰ ਮਹਿਸੂਸ ਹੁੰਦਾ ਹੈ ਕਿ ਵਾਕਈ ਅਗਰ ਰਿਸ਼ੀ ਮੁਨੀਆਂ ਦੀ ਬਾਣੀ ਦੇ ਅਕੋਰਡਿੰਗ ਅਸੀਂ ਸੋਚੀਏ ਤਾਂ ਜੀਵਨ ਇੱਕ ਬਿਲਕੁਲ ਸਾਦਗੀ ਭਰਾ ਹੁੰਦਾ, ਪਰ ਅਸੀਂ ਲੋਕ ਆਪਣੀ ਦੌੜ ਅਲੱਗ ਹੀ ਬਣਾ ਲਈ ਹੈ। ਪੈਸਾ, ਰਿਸ਼ਤੇ ਅਜੀਬੋ ਗਰੀਬ ਕਰ ਦਿੱਤੇ ਅਸੀਂ ਆਪਣੀ ਦੌੜ ਦੇ ਵਿੱਚ।
ਕਾਲੀ ਨੂੰ ਚਾਹੇ ਪੰਜਾਬੀ ਸਾਹਿਤ ਨੇ ਓਨੀ ਮਾਨਤਾ ਨਹੀਂ ਦਿੱਤੀ ਜਿੰਨੀ ਉਹ ਡਿਜ਼ਰਵ ਕਰਦਾ ਸੀ। ਕਾਲੀ ਦੀ ਕਦਰ ਪੰਜਾਬ ਨਾਲੋਂ ਵੱਧ ਪੰਜਾਬ ਤੋਂ ਬਾਹਰ ਪਈ।
ਹੁਣੇ ਇੱਥੇ ਜਲੰਧਰ ਦੇ ਇੱਕ ਛੋਟੇ ਜਿਹੇ ਦਫ਼ਤਰ ਵਿੱਚ ਬੈਠਾ ਦੇਸਰਾਜ ਕਾਲੀ ਹੁਣੇ ਕਿਸੇ ਹੋਰ ਸਟੇਟ ਦੀ ਸਟੇਜ ਉੱਪਰ ਵੱਡੇ ਵੱਡੇ ਦਿੱਗਜਾਂ ਨਾਲ ਨਜ਼ਰ ਆਏਗਾ। ਕੀ ਕਰਦਾ ਹੈ ਸਾਰਾ ਦਿਨ ਦੇਸਰਾਜ ਕਾਲੀ? ਉਹ ਕਦੇ ਰਾਜਨੀਤਿਕ ਪੱਤਰਿਕਾ ਕੱਢੇਗਾ, ਪੋਲੀਟੀਕਲ ਵੀਕਲੀ, ਸੱਤਾ ਨਾਲ ਆਡੇ ਲੈਂਦਾ ਖ਼ਬਰ ਸਿਲਸਿਲਾ News ਮੈਗਜ਼ੀਨ ਲਾਂਚ ਕਰੇਗਾ। ਸਮੇਂ ਦੀ ਨਬਜ਼ ਭਾਂਪਦਿਆਂ ਬਰਕਤਾਂ ਵੈਬ ਟੀਵੀ ਤੋਂ ਆਪਣੇ ਹੋਣ ਦੀ ਨਿਸ਼ਾਨਦੇਹੀ ਕਰਦਿਆਂ ਹੋਕਾ ਦਏਗਾ ਕਿ ਹਾਜ਼ਰ ਹਾਂ ਦੋਸਤੋ, ਮੈਂ ਦੇਸਰਾਜ ਕਾਲੀ। ਇੱਕਦਮ ਕਿਸੇ ਚੈਨਲ ਤੇ ਨਜ਼ਰ ਆਏਗਾ, ਫਿਰ ਦੂਸਰੇ ਤੇ। ਨਾਥ ਚੌਰੇ ਪਹੁੰਚੇਗਾ। ਆਪਣੇ ਸਾਹਿਤਿਕ ਪਰਚੇ ਲਕੀਰ ਉੱਪਰ ਸਿਰ ਸੁੱਟ ਕੇ ਕੰਮ ਕਰਦਿਆਂ ਉਹ ਇੱਕ ਲਚਕੀਲੇ ਪੱਤਰਕਾਰ ਤੋਂ ਗੰਭੀਰ ਸਾਹਿਤਕਾਰ ਵਿੱਚ ਤਬਦੀਲ ਹੋ ਜਾਏਗਾ। ਇਹ ਹੈ ਕਾਲੀ ਦਾ ਤਿਲਿਸਮ, ਉਸਦੇ ਚਮਕਦੇ ਸਿਰ ਉੱਪਰ ਵੱਜਦੇ ਰੰਗ ਬਿਰੰਗੇ ਨਗ। ਸ਼ਹਿਰ ਦੀ ਭੀੜ, ਰੌਲੇ, ਕਰਪਸ਼ਨ ਤੋਂ ਅੱਕ ਜਾਂਦਾ ਤਾਂ ਕਾਲੀ ਸੰਤ ਸਤਨਾਮ ਜੀ ਦੀ ਕੁਟੀਆ 'ਚ ਜਾ ਵੜਦਾ।
ਮੇਰਾ ਨਾਮ ਸੁਖਜਿੰਦਰ ਸਿੰਘ ਆ। ਮੈਂ ਪਹਿਲੀ ਵਾਰ ਕਾਲੀ ਭਾਜੀ ਨੂੰ ਇੱਥੇ ਹੀ ਮਿਲਿਆ ਸੀ ਸੰਤਾਂ ਜੀ ਦੀ ਕੁਟੀਆ ਦੇ ਕੋਲ ਵਿੱਚ, ਅਤੇ ਸੰਤਾਂ ਨੇ ਮੈਨੂੰ ਤਾਰੁਫ਼ ਕਰਾਇਆ ਉਹਨਾਂ ਦੇ ਨਾਲ ਅਤੇ ਕਹਿੰਦੇ ਬਹੁਤ ਵਿਦਵਾਨ ਆ। ਅਤੇ ਹੌਲੀ ਹੌਲੀ ਜਦੋਂ ਮੈਂ ਉਹਨਾਂ ਦੇ ਮਤਲਬ ਨੇੜੇ ਹੁੰਦਾ ਗਿਆ, ਵਾਕਈ ਵਿਦਵਤਾ ਤਾਂ ਉਹਨਾਂ ਦੀ ਵੈਸੇ ਹੀ ਝਲਕਦੀ ਸੀਗੀ। ਅਤੇ ਉਹ ਇੱਕ ਬਹੁਤ ਹੀ ਉੱਚ ਕੋਟੀ ਦੇ ਸਾਹਿਤਕਾਰ, ਮਤਲਬ ਦਾਰਸ਼ਨਿਕ, ਅਧਿਆਤਮਵਾਦ, ਇੱਕ ਆਪਾਂ ਪੰਜਾਬੀ 'ਚ ਕਹਿ ਦਈਏ ਹਰਫਨ ਮੌਲਾ ਸ਼ਖਸੀਅਤ ਦੇ ਮਾਲਕ ਸੀਗੇ। ਅਤੇ ਸਾਨੂੰ ਤਾਂ ਉਹਨਾਂ ਦਾ ਬਹੁਤ ਵੱਡੀ ਘਾਟ ਮਹਿਸੂਸ ਹੁੰਦੀ ਆ। ਬਾਬਾ ਜੀ ਨੇ ਵੀ ਕਈ ਵਾਰ ਮੈਨੂੰ ਕਹਿਣਾ ਵੀ ਕੋਈ ਅਧਿਆਤਮਵਾਦ ਬਾਰੇ ਜਾਂ ਕਿਸੇ ਸ਼ਬਦ ਬਾਰੇ ਕੋਈ ਚਿੰਤਾ ਕਰਨੀ ਜਾਂ ਚਿੰਤਨ ਕਰਨਾ ਜਾਂ ਰਿੜਕਣਾ ਸ਼ਬਦ, ਵੈਸੇ ਰਿੜਕਣਾ ਸ਼ਬਦ ਵਰਤਦੇ ਹੁੰਦੇ ਸੀ ਅਕਸਰ, ਕਾਲੀ ਭਾਜੀ ਵੀ ਰਿੜਕਣਾ ਹੀ ਕਹਿੰਦੇ ਹੁੰਦੇ ਸੀ। ਅਤੇ ਕਹਿਣਾ, ਸੁੱਖੇ ਗੱਡੀ ਕੱਢ, ਆਪਾਂ ਕਾਲੀ ਭਾਜੀ ਕੋਲ ਚੱਲੀਏ, ਕਾਲੀ ਕੋਲ ਚੱਲੀਏ, ਉੱਥੇ ਜਾ ਕੇ ਆਪਾਂ ਪੁੱਛਦੇ ਹਾਂ। ਅਤੇ ਫਿਰ ਕਾਲੀ ਭਾਜੀ ਨਾਲ ਉਹ ਸ਼ਬਦ ਨੂੰ ਜਾਂ ਉੱਥੋਂ ਉਹਨਾਂ ਨੂੰ ਸ਼ਹਿਰੋਂ ਸੱਦ ਲੈਣਾ ਜਾਂ ਅਸੀਂ ਇੱਧਰ ਹੁਸ਼ਿਆਰਪੁਰ ਦੇ ਜੰਗਲਾਂ ਵੱਲ ਨਿਕਲ ਜਾਣਾ, ਉੱਥੇ ਬੈਠ ਕੇ ਫਿਰ ਉਹ ਸ਼ਬਦ ਦੀ ਚੰਗੀ ਤਰ੍ਹਾਂ ਉਹਨੂੰ ਰਗੜਨਾ। ਅਤੇ ਕਿਉਂਕਿ ਕਾਲੀ ਇੱਕ ਵਧੀਆ ਸਾਹਿਤਕਾਰ ਸੀਗਾ, ਇਹਦੇ ਕੋਲ ਵੋਕੈਬਲਰੀ ਬਹੁਤ ਜ਼ਿਆਦਾ ਸੀਗੀ। ਅਤੇ ਉਹ ਫਿਰ ਉੱਥੇ ਜਾ ਕੇ ਅਸੀਂ ਉਹਦਾ ਜੋ ਵੀ ਸਮਰਨ ਹੋਣਾ, ਸਾਰਾ ਕੁਛ ਹੋਣਾ। ਅਤੇ ਇੱਕ ਤੁਸੀਂ ਉਹ ਪੜ੍ਹਿਆ ਹੋਣਾ ਕਾਲੀ ਭਾਜੀ ਦਾ ਟੀਕਾ ਜਪਜੀ ਸਾਹਿਬ ਦਾ, ਕਿਆ ਬਾਤ ਹੈ, ਬਿਲਕੁਲ ਹੀ ਅਲੱਗ ਤਰ੍ਹਾਂ ਦਾ, ਬਿਲਕੁਲ ਹੀ ਅਲੱਗ ਤਰ੍ਹਾਂ ਦਾ। ਉਹ ਵੀ ਅਸੀਂ ਇੱਕ ਵਾਰੀ ਗਏ ਸੀਗੇ ਇੱਕ ਹੋਰ ਸਾਹਿਤਕਾਰ ਨੂੰ ਮਿਲਣ, ਅਤੇ ਅਸੀਂ ਇੱਕ ਪੁਲ ਦੇ ਥੱਲੇ ਉਹਦੇ ਬਾਰੇ ਵਿਚਾਰ ਚਰਚਾ ਕੀਤੀ ਅਤੇ ਜੋ ਵੀ ਬਾਬਾ ਜੀ ਤੋਂ ਨਹੀਂ ਮਤਲਬ ਸਿੱਖਿਆ, ਪੁੱਛਿਆ, ਉਹਨੂੰ ਹੂ ਬਹੂ ਵੈਸੇ ਉਸੇ ਤਰ੍ਹਾਂ ਹੀ ਉਹਨਾਂ ਨੇ ਮਤਲਬ ਜਦੋਂ ਮੈਂ ਪੜ੍ਹਿਆ, ਉਹਨਾਂ ਨੇ ਅਖਬਾਰ ਦੇ ਵਿੱਚ ਵੀ ਉਹਨਾਂ ਦਾ ਆਉਂਦਾ ਹੁੰਦਾ ਸੀਗਾ ਵੀਕਲੀ, ਅਤੇ ਕਿਆ ਆਨੰਦ ਆਉਂਦਾ ਸੀਗਾ ਪੜ੍ਹ ਕੇ ਵੀ ਕਾਲੀ ਭਾਜੀ ਦੀ ਸ਼ਖਸੀਅਤ ਆਪਣੀ ਝਲਕਦੀ ਸੀ ਉਹਦੇ ਵਿੱਚੋਂ, ਵੀ ਬਹੁਤ ਡੂੰਘੇ ਦਾਰਸ਼ਨਿਕ ਬੰਦੇ ਆ ਉਹ।
ਇੱਕ ਵਾਰ ਦੁਪਹਿਰ ਨੂੰ ਬਾਬਾ ਜੀ ਨੂੰ ਮਿਲਣ ਆਏ ਕਾਲੀ ਭਾਜੀ ਤੇ ਬਾਬਾ ਜੀ ਨੇ ਯਾਦ ਕੀਤਾ।
ਅਤੇ ਥੋੜ੍ਹਾ ਦੇਰ ਉਹ ਰੁਕੇ, ਰੈਸਟ ਕੀਤੀ ਅਤੇ ਬਾਅਦ ਵਿੱਚ ਚਲੇ ਗਏ। ਕਹਿੰਦੇ ਬਾਬਾ ਜੀ, ਮੈਂ ਕਿਹਾ ਰੈਸਟ ਕਰਦੇ ਆ। ਕਹਿੰਦੇ ਉਠਾਲਣਾ ਨਹੀਂ ਬਾਬਾ ਜੀ ਨੂੰ। ਅਤੇ ਬਾਬਾ ਜੀ ਆਏ ਥੱਲੇ, ਕਹਿੰਦੇ ਕਾਲੀ। ਮੈਂ ਕਿਹਾ ਬਾਬਾ ਜੀ ਕਾਲੀ ਚਲ ਗਿਆ ਭਾਜੀ। ਕਹਿੰਦੇ ਕੀ ਕਹਿੰਦਾ ਸੀ? ਅਤੇ ਕਹਿੰਦੇ ਕਾਲੀ ਭਾਜੀ ਕਹਿੰਦੇ ਵੀ ਬਾਬਾ ਜੀ ਨੂੰ ਉਠਾਲਣਾ ਨਹੀਂ। ਸੰਤਾਂ ਨੇ ਧਰਤੀ ਨੂੰ ਨਮਸਕਾਰ ਕੀਤੀ, ਕਹਿੰਦੇ ਕਾਲੀ ਵੱਡਾ ਬੰਦਾ। ਅਤੇ ਮੈਂ ਭਾਜੀ ਉਹਨਾਂ ਨੂੰ ਹੱਥ ਮਿਲਾਉਣਾ, ਜਦੋਂ ਸਾਰਿਆਂ ਨੂੰ ਮਿਲਾਉਣਾ, ਅਤੇ ਸੰਤ ਕਹਿੰਦੇ ਕਾਲੀ ਨੂੰ ਹੱਥ ਨਹੀਂ ਲਾਉਣਾ, ਸਾਧੂ ਆ, ਉਹਨੂੰ ਮੱਥਾ ਟੇਕਣਾ, ਇਹ ਜਾਗਦੇ ਲੋਕ।
ਕਾਲੀ ਸਰ ਨੂੰ ਮਤਲਬ ਰਿਸ਼ਤਾ ਜੀ ਮਤਲਬ ਕਹੀਏ ਇੱਕ ਸਟੂਡੈਂਟ ਵਾਂਗੂ ਸੀ ਜਾਂ ਮਿੱਤਰ ਵਾਂਗੂ ਸੀ ਜਾਂ ਇੱਕ ਪਿਤਾ ਵਾਂਗੂ ਸੀ, ਮਤਲਬ ਪੱਕੀ ਤਰ੍ਹਾਂ ਡਿਫਾਈਨ ਕਰਨਾ ਕਹਿ ਨਹੀਂ ਸਕਦਾ ਮੈਂ, ਕੁਛ ਟਫ ਜਿਹਾ।
ਜੀ ਜੀ ਜੀ।
ਅਤੇ ਉਹਨਾਂ ਦੇ ਜਾਣ ਨਾਲ ਇੱਕ ਹੋਰ ਵੱਡਾ ਘਾਟਾ ਵੀ ਨਾਥ ਚਿੰਤਨ ਜਿਹੜਾ ਉਹ ਹਰ ਵੇਲੇ ਮਤਲਬ ਉਹਨਾਂ ਦੇ ਤੁਹਾਨੂੰ ਮਿਲਦਾ ਵੀਡੀਓ 'ਚ ਜਾਂ ਕਿਤਾਬਾਂ 'ਚ ਉਹਨਾਂ ਦੇ ਮਿਲਦਾ ਵੀ ਉਹ ਚਲਾ ਗਿਆ, ਮੇਰੀ ਮੰਨਣੀ ਇਹ ਆ।
ਦੇਸਰਾਜ ਕਾਲੀ ਦੀ ਜੇ ਮੈਂ ਗੱਲ ਕਰਾਂ, ਉਹ ਜਿੱਦਾਂ ਦਾ ਆਪਣੇ ਅੰਦਰਲੀ ਪਰਤ ਲਿਆ ਹੋਇਆ ਸੀ, ਉੱਦਾਂ ਦਾ ਹੀ ਉਹ ਬਾਹਰੀ ਪਰਤ 'ਚ ਸੀ।
ਤਕਰੀਬਨ 2002-3 ਤੋਂ ਸ਼ੁਰੂ ਹੋਇਆ ਜਦੋਂ ਮੈਂ ਜਲੰਧਰ ਆਇਆ। ਦੇਸਰਾਜ ਕਾਲੀ ਦਾ ਜ਼ਿੰਦਗੀ ਦੇ ਵਿੱਚ ਹੋਣਾ ਤੇ ਜ਼ਿੰਦਗੀ 'ਚ ਨਾ ਹੋਣਾ, ਉਹ ਇਸ ਗੱਲ ਦੇ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਦੇਸਰਾਜ ਕਾਲੀ ਨੂੰ ਕਿੰਨਾ ਕੁ ਪਹਿਲਾਂ ਜਾਣਦੇ ਸੀ ਤੇ ਕਿੰਨਾ ਕੁ ਹੁਣ ਜਾਣਦੇ ਹਾਂ। ਕਾਲੀ ਦਾ ਹੋਣਾ ਮੇਰੇ ਲਈ ਇੱਕ ਸਮਝਦਾਰ, ਸੂਝਵਾਨ, ਪਿਆਰੇ ਮਿੱਤਰ ਦਾ, ਇੱਕ ਨਿੱਘ ਦਾ ਹੋਣਾ ਸੀ। ਕਾਲੀ ਦਾ ਨਾ ਹੋਣਾ ਮੇਰੇ ਲਈ ਇੱਕ ਭਾਵੁਕਤਾ, ਇੱਕ ਅਸੰਤੋਸ਼ ਤੇ ਇੱਕ ਚਿਰ ਜਾਂ ਇੱਕ ਖੀਝ।
ਭਾਰਤੀ ਮਾਨਸਿਕਤਾ ਨੂੰ ਸਮਝਣ ਲਈ ਪੁਰਾਣ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਕਾਲੀ ਨੂੰ ਇਸ ਦੀ ਸਮਝ ਵੀ ਸੀ, ਸੂਝ ਵੀ ਅਤੇ ਇਸ ਨੂੰ ਕੰਟੈਂਪਰੇਰੀ ਸਮੇਂ ਵਿੱਚ ਪਰੋ ਕੇ ਲਿਖਣ ਦਾ ਹੁਨਰ ਵੀ। ਉਸ ਦੀ ਨਾਥਾਂ, ਭਗਤਾਂ, ਬਾਣੀ ਆਦਿ ਉੱਤੇ ਪਕੜ ਵੀ ਇਸੇ ਸੂਝ-ਬੂਝ ਵਿੱਚੋਂ ਆਉਂਦੀ ਹੈ। ਕਾਲੀ ਨੂੰ ਸਮਝਣ ਵਾਸਤੇ ਵੀ ਇੱਕ ਬਹੁਤ ਵੱਡੇ ਸੰਸਾਰ ਦੀ ਸਮਝ ਅਤੀ ਜ਼ਰੂਰੀ ਹੈ।
ਮੈਂ ਬਾਰਿਸ਼ ਦਾ ਆਨੰਦ ਲੈਣਾ ਚਾਹੁੰਦਾ ਸੀ। ਹਾਂ ਠੀਕ ਹੈ ਯਾਰ, ਕੁਦਰਤ ਨੇ, ਨੇਚਰ ਨੇ ਕਿਰਪਾ ਕੀਤੀ ਹੈ। ਮੇਰੇ ਜ਼ਿਹਨ 'ਚ ਸਤਿਗੁਰ ਅਰਜਨ ਦੇਵ ਜੀ ਦਾ ਸ਼ਬਦ ਵੱਜ ਰਿਹਾ ਸੀ, ਬਰਸੈ ਮੇਘ ਸਖੀ ਘਰ ਪਾਹਨ ਆਏ, ਪਾਹਨ ਪੂਜੈ ਹਰ ਮਿਲੇ ਤੋ ਮੈਂ ਪੂਜੂੰ ਪਹਾੜ। ਪਾਹਨ ਮੈਨੇ ਪ੍ਰਾਹੁਣੇ ਵੀ ਹੈ, ਪਾਹਨ ਮੈਨੇ ਪੱਥਰ ਵੀ ਹੈ। ਔਰ ਮੈਂ ਬਾਰਿਸ਼ ਦਾ ਆਨੰਦ ਲੈਂਦਿਆਂ ਬਿਨਾਂ ਸੋਚੇ ਸਮਝੇ ਮੈਂ ਕਿਹਾ ਅੱਜ ਜਾਦੂਗਰ ਵਾਂਗ ਜੋ ਆਏਗਾ ਹਵਾ ਚੋਂ ਫੜਾਂਗੇ ਤੇ ਗੱਲਾਂ ਕਰਾਂਗੇ।
ਬੇਵਕਤੀ ਮੌਤ ਜਿਹੜੀ ਹੋਈ ਆ, ਉਹਦੇ ਨਾਲ ਇੱਕ ਸਾਹਿਤ ਸਮਾਜ ਨੂੰ ਹੀ ਘਾਟਾ ਨਹੀਂ ਪਿਆ, ਬਲਕਿ ਪੂਰੇ ਜਿਹੜੀ ਸੁਸਾਇਟੀ ਨੂੰ ਉਹਨਾਂ ਦਾ ਜਿਹੜਾ ਆ ਬਹੁਤ ਜ਼ਿਆਦਾ ਘਾਟਾ ਪਿਆ, ਕਿਉਂਕਿ ਅਜਿਹਾ ਇਨਸਾਨ ਜਿਹੜਾ ਸਾਹਿਤ ਦੇ ਨਾਲ ਤੇ ਜੁੜਿਆ ਹੀ ਜੁੜਿਆ ਸੀ ਔਰ ਸਾਹਿਤ ਦੇ ਬਾਰੇ ਜਿੰਨੀ ਕੁ ਉਹਨਾਂ ਨੂੰ ਜਾਣਕਾਰੀ ਸੀ ਔਰ ਜਿੰਨੀ ਉਹਨਾਂ ਨੇ ਸਾਹਿਤ ਨੂੰ ਅੱਛੇ ਢੰਗ ਦੇ ਨਾਲ ਲੋਕਾਂ 'ਚ ਵਰਣਨ ਕੀਤਾ, ਮਤਲਬ ਉਹਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਉਹ ਥੋੜ੍ਹੀ ਆ। ਔਰ ਉਹ ਇੰਨੇ ਗੁਣੀ ਗਿਆਨੀ ਸਨ ਕਿ ਮੇਰੇ ਨਾਲ ਜਦੋਂ ਉਹਨਾਂ ਦਾ ਮੇਲ ਹੋਇਆ ਤੇ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਿਆ ਕਿ ਉਹਨਾਂ ਦੇ ਕੰਠ ਦੇ ਉੱਤੇ ਜਵਾਨੀ, ਇੰਨੇ ਸ਼ਲੋਕ ਯਾਦ, ਭਗਤਾਂ ਦੀ ਬਾਣੀ, ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ, ਕਬੀਰ ਜੀ ਦੀ ਬਾਣੀ, ਔਰ ਉਹ ਉਹਨਾਂ ਨੂੰ ਉਹ ਬੋਲਦੇ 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 ਇੰਨੀ ਲੰਬੇ ਤੱਕ ਉਹ ਜ਼ਬਾਨੀ ਬੋਲ ਦਿੰਦੇ ਸਨ ਕਿ ਸੁਣਨ ਵਾਲਾ ਵੀ ਹੈਰਾਨ ਰਹਿ ਜਾਂਦਾ ਸੀ।
ਹਸਮੁਖ, ਖੁਸ਼ ਤਬੀਅਤ, ਲੋਕਾਂ ਦੇ ਕੰਮ ਆਉਣ ਵਾਲਾ, ਬਹੁਤ ਹੀ ਛੇਤੀ ਆਪਣੀ ਇਹ ਉਮਰ ਤੋਂ ਪਹਿਲਾਂ ਹੀ ਅਸੀਂ ਦੋਸਤ ਜਦ ਯਾਦ ਕਰਦੇ ਹਾਂ ਤਾਂ ਅਸੀਂ ਇਹ ਲਫ਼ਜ਼ ਵਰਤਦੇ ਹਾਂ ਵੀ ਕਾਲੀ ਕਾਹਲੀ ਜ਼ਿਆਦਾ ਕਰ ਗਿਆ ਅਤੇ ਉਹਦੀ ਉਮਰ ਨਹੀਂ ਸੀ ਜਾਣ ਦੀ।
ਜੀ।
ਉਹਦੇ ਬਹੁਤ ਸਾਰੇ ਹਜੇ ਹੋਰ ਸੁਪਨੇ ਸੀ ਵੀ ਇਸ ਟੋਪਿਕ 'ਤੇ ਲਿਖਣਾ, ਦਲਿਤ ਸਾਹਿਤ ਬਾਰੇ ਬਹੁਤ ਲਿਖਿਆ, ਉਹਨਾਂ ਲਈ ਕੰਮ ਬਹੁਤ ਕੀਤਾ, ਪੋਸਟ ਮੈਟ੍ਰਿਕ ਸਕਾਲਰਸ਼ਿਪ ਲਈ ਕੰਮ ਬਹੁਤ ਕੀਤਾ। ਉਹ ਜਿੱਥੇ ਸਾਹਿਤਕਾਰ ਅਤੇ ਪੱਤਰਕਾਰ ਸੀ, ਉੱਥੇ ਉਹਦੀ ਪੋਲੀਟੀਕਲੀ ਸੂਝ ਵੀ ਬੜੀ ਕਲੀਅਰ ਸੀ।
ਇੱਕ ਸਧਾਰਨ ਪਰਿਵਾਰ ਵਿੱਚ ਜਨਮ ਲੈ ਕੇ ਅਤੇ ਆਪਣੇ ਆਪ ਇੱਥੋਂ ਤੱਕ ਸਾਹਿਤ ਦੇ ਵਿੱਚ ਬੁਲੰਦੀਆਂ ਪ੍ਰਾਪਤ ਕੀਤੀਆਂ ਨੇ। ਉਹ ਅੰਤਰਰਾਸ਼ਟਰੀ ਮਤਲਬ ਪ੍ਰਸਿੱਧੀ ਦੇ ਮਾਲਕ ਸੀ, ਕਿਉਂਕਿ ਉਹ ਦੇਸ਼ਾਂ ਦੀਆਂ ਵੱਖ ਵੱਖ ਦੇਸ਼ਾਂ ਦੇ ਵਿੱਚ ਜਾ ਕੇ, ਜਰਮਨੀ ਵਿੱਚ, ਇੰਗਲੈਂਡ ਵਿੱਚ, ਆਸਟ੍ਰੇਲੀਆ ਵਿੱਚ ਜਾ ਕੇ ਵੀ ਉਹਨਾਂ ਨੇ ਆਪਣੀ ਜਿਹੜੀ ਪ੍ਰਤਿਭਾ ਹੈ ਉਹਨੂੰ ਮਤਲਬ ਸਾਬਤ ਕੀਤਾ। ਇਸ ਦੇ ਨਾਲ ਨਾਲ ਉਹ ਬੜੇ ਬੇਬਾਕ ਬੁਲਾਰੇ ਵੀ ਸੀ।
ਜੀ ਜੀ।
ਅਤੇ ਅਸੀਂ ਤਾਂ ਇਹੀ ਕਹਾਂਗੇ ਕਿ ਉਹਦੀ ਯਾਦ ਜਿਹੜੀ ਹੈ ਹਮੇਸ਼ਾ ਸਦੀਵੀ ਬਣੀ ਰਹੇ ਅਤੇ ਜਿਹੜੇ ਲੋਕ ਉਹਦੇ ਨਾਲ ਮਿੱਤਰ ਦੋਸਤ ਰਹੇ ਨੇ, ਉਹਦੀਆਂ ਜਿਹੜੀਆਂ ਕੰਮ ਨੇ ਉਹਨਾਂ ਨੂੰ ਲੋਕਾਂ ਵਿੱਚ ਲੈ ਕੇ ਜਾਣ ਤਾਂ ਕਿ ਲੋਕ ਉਹਨਾਂ ਨੂੰ ਯਾਦ ਰੱਖਣ।
ਜੀ।
ਜਾਂ what is poetry, what is poem, ਕਵਿਤਾ ਕੀ ਹੁੰਦੀ, ਨਜ਼ਮ ਕੀ ਹੁੰਦੀ ਆ, ਲਿਟਰੇਚਰ ਕੀ ਹੁੰਦਾ ਆ, and how to read a film. ਮੈਂ ਸਰੋਕਾਰ ਦੀ ਗੱਲ ਕਰਦਾ, ਲਿਟਰੇਚਰ, ਐਕਚੁਅਲੀ ਲਿਟਰੇਚਰ ਦੀ ਗੱਲ ਕਰਦਾ।
ਕਾਲੀ ਦੀ ਭਾਵੁਕਤਾ ਪ੍ਰਬਲ ਸੀ। ਇਸੇ ਕਰਕੇ ਉਹ ਦੋਸਤਾਂ ਦਾ ਛੋਟਾ ਵੱਡਾ ਹੋਣਾ ਝੱਲ ਜਾਂਦਾ। ਇਸੇ ਭਾਵੁਕਤਾ ਨਾਲ ਉਹ ਸਮਾਜ ਲਈ ਲੜਦਾ। ਅੱਧੀ ਰਾਤ ਭਾਵੁਕ ਹੋ ਕੇ ਲਾਲ ਸਿੰਘ ਦਿਲ ਪੜ੍ਹ ਕੇ ਸੁਣਾਉਂਦਾ। ਬੇਬਾਕ, ਨਿਡਰ ਤੇ ਨਿੱਗਰ ਬੰਦਾ ਦੇਸਰਾਜ ਕਾਲੀ। ਕੋਈ ਥੋੜ੍ਹਾ ਜਿਹਾ ਡੋਲਣ ਲੱਗਦਾ ਤੇ ਕਹਿੰਦਾ, "ਓਏ, ਲਾਲ ਸਿੰਘ ਦਿਲ ਦਾ ਤਕੀਆ ਕਲਾਮ ਸੀ, ਅਸੀਂ ਸਾਰੇ ਯੁੱਧ ਸਾਥੀ ਹਾਂ।"
ਹੁਣ ਕਾਲੀ ਦਾ ਸੱਚੀ ਸਾਨੂੰ ਮਹਿਸੂਸ ਹੁੰਦਾ ਹੈ ਕਿ ਉਹ ਘਾਟ ਜਿਹੜੀ ਕਿ ਹਾਲੇ ਮਤਲਬ ਨਹੀਂ ਆਉਣੀ ਚਾਹੀਦੀ ਸੀ ਸਾਨੂੰ, ਜਿਹੜੀ ਰੱਬ ਨੇ ਪਤਾ ਨਹੀਂ ਕਿਸ ਤਰੀਕੇ ਪਾ ਦਿੱਤੀ। ਅਦਰਵਾਈਜ਼ ਕਾਲੀ ਕੋਲ ਹਾਲੇ ਸਾਨੂੰ ਹੁਣ ਗਿਆਨ ਮਿਲਣ ਦਾ ਟਾਈਮ ਹੋਰ ਵੱਧ ਸੀ, ਕਿਉਂ ਹੁਣ ਅਸੀਂ ਦੋਨਾਂ ਨੇ ਫ੍ਰੀ ਹੋ ਜਾਣਾ ਸੀ। ਹੁਣ ਬੱਚੇ ਇਸ ਲਾਇਕ ਹੋ ਗਏ ਸੀ ਕਿ ਅਸੀਂ ਆਪਣੀ ਜ਼ਿੰਦਗੀ 'ਚ ਉਹ ਵੀ ਅੱਗੇ ਜੋ ਪਾਉਣਾ ਚਾਹੁੰਦੇ ਉਹ ਪਾ ਸਕਦੇ ਸੀ, ਅਤੇ ਮੈਂ ਉਹਨਾਂ ਕੋਲ ਬੈਠ ਕੇ ਆਰਾਮ ਨਾਲ ਸਿੱਖ ਸਮਝ ਸਕਦੀ ਸੀ ਕਿ ਵਾਕਈ ਸ਼ਬਦਾਂ ਦੇ ਸੰਸਾਰ ਨੂੰ ਕਿੱਦਾਂ ਹੋਰ ਬੁਣਿਆ ਜਾ ਸਕਦਾ।
ਇਸ ਯੁੱਧ ਵਿੱਚ, ਜੀਵਨ ਜਿਉਣ ਦੀ ਲੜਾਈ 'ਚ, ਅਤੀ ਸੈਂਸਟਿਵ ਸਮੇਂ ਵਿੱਚ ਆਪਣੀ ਗੂੜ੍ਹੀ ਛਾਪ ਨਾਲ ਹਾਜ਼ਰ ਹੋਣਾ, ਚਲੇ ਜਾਣ ਤੋਂ ਬਾਅਦ ਵੀ ਹਾਜ਼ਰ ਰਹਿਣਾ, ਇਹ ਸਿਰਫ ਦੇਸਰਾਜ ਕਾਲੀ ਦੇ ਹਿੱਸੇ ਆਇਆ। ਕਿਸੇ ਵਿਰਲੇ ਦੇ ਹਿੱਸੇ ਆਉਂਦਾ ਹੈ ਸ਼ਹਿਰ ਵਿੱਚ ਦੇਸਰਾਜ ਕਾਲੀ ਹੋਣਾ।
फैमिली बहुत एलीट थी। पांचवीं छठवीं तक पढ़ते पढ़ते मैं नाथों और सिद्धों का लिटरेचर मेरी फैमिली से पढ़ चुका था। मेरा जन्म गोरखनाथ की गोदी में हुआ है, तो मुझसे एलीट कौन होगा यार? ये क्या होती है पॉवर्टी, गरीबी, पैसा क्या होता है ये? मुझसे अमीर एलीट कोई नहीं है। मैं गोरखनाथ की गोदी में पैदा हुआ हूं, मैं चपटरनाथ की गोदी में पला बड़ा हूं, मैं कबीर की गोदी में खेला हूं यार।